ਭਾਰਤੀ ਫੌਜ ਨੇ ਕਾਰਗਿਲ ਵਿਜੇ ਦਿਵਸ ਦੀ 26ਵੀਂ ਵਰੇਗੰਡ ਮੌਕੇ ਡੀਵੀ ਕਾਲਜ ਚੰਡੀਗੜ੍ਹ ਦੇ ਵਿੱਚ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੈਪਟਨ ਵਿਕਰਮ ਬੱਤਰਾ ਨੂੰ ਹਾਰਦਿਕ ਸ਼ਰਧਾਂਜਲੀ ਭੇਟ ਕੀਤੀ ਹੈ ਤੇ 13 ਜੇਏਕੇ ਰਾਈਫਲਸ ਦੇ ਬਹਾਦਰ ਯੋਧੇ ਕੈਪਟਨ ਬੱਤਰਾ ਨੂੰ 7 ਜੁਲਾਈ 1999 ਨੂੰ ਆਪਰੇਸ਼ਨ ਵਿਜੇ ਦੌਰਾਨ ਉਹਨਾਂ ਦੀ ਬੇਮਿਸਾਲ ਸ਼ਹਾਦਤ ਹਿੰਮਤ ਤੇ ਨਿਰਸਵਾਤ ਕੁਰਬਾਨੀ ਦੇ ਲਈ ਯਾਦ ਕੀਤਾ ਗਿਆ ਇਸ ਸਮਾਗਮ ਦੌਰਾਨ ਕੈਪਟਨ ਬੱਤਰਾ ਦੇ ਪਰਿਵਾਰਕ ਮੈਂਬਰ ਵੀ ਸ਼ਾਮਲ ਹੋਏ ਤੇ ਭਾਰਤੀ ਫੌਜ ਦੇ ਅਧਿਕਾਰੀਆਂ ਵੱਲੋਂ ਇੱਕ ਯਾਦ ਗਾਰੀ ਚੈਨ ਅਤੇ ਧੰਨਵਾਦ ਪੱਤਰ ਪਰਿਵਾਰ ਨੂੰ ਭੇਜ ਕੀਤਾ ਗਿਆ ਤੇ ਇਸ ਮਾਗਮ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਜੁੜਨ ਤੇ ਉਹਨਾਂ ਨੂੰ ਕਰੋਸਾ ਦਿਵਾਉਣ ਦੇ ਲਈ ਇੱਕ ਵਿਸ਼ੇਸ਼ ਆਊਟਰੀਚ ਮੁਹਿੰਮ ਦਾ ਹਿੱਸਾ ਸੀ ਕਿ ਉਹਨਾਂ ਦੀਆਂ ਕੁਰਬਾਨੀਆਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਮੇਰਾ ਜੋ ਥਿਊ ਹੈ ਕਿ ਹਰ ਇੱਕ ਜੋ ਫੌਜੀ ਹੁੰਦਾ ਹੈ ਉਹ ਆਪਣੇ ਦੇਸ਼ ਲਈ ਲੜਦਾ ਹੈ ਜੋ ہمارا ਫੌਜੀ ਹੈ, ہماری ਦੇਸ਼ ਦਾ ਫੌਜੀ ਹੈ, ਉਹਨਾਂ ਦਾ ਫੌਜੀ ਹੈ, ਦੇਸ਼ ਦਾ ਫੌਜੀ ਹੈ ਮੈਂ ਸਿਰਫ ਇਹ ਕਹਿ ਸਕਦਾ ਹਾਂ ਕਿ ਦੇਖਿਓ ਆਪਕੋ ਮੈਂ ਇਸ ਨੂੰ ਰਿਲੇਟ ਕਰਦਾ ਹਾਂ ਸਿਰਫ 99 ਨੇ जब नाइन्टी नाइन में जब जब फोर एट सेवन फाइव हुआ था और आपने वो वीडियो फूटेज देखा होगा रिटायर्ड लीडर के जोशी तो जो भी बॉडीज थी पाकिस्तान एक्सेप्ट नहीं की थी इनफैक्ट वो जितने भी सोल्जर्स थे पाकिस्तान आर्मी के वो सब नजर आई इन्फेंट्री के थे और उनको भारतीय सेना ने पूरी अच्छे तरीके से जिस तरीके से एक